ਪੰਚਾਇਤੀ ਦਾ ਕੀ ਮਾਹੌਲ ਹੈ ਜੀ? ਕਿਉਂਕਿ ਕਈ ਥਾਵਾਂ ਤੇ ਆਪਾਂ ਪਹਿਲਾਂ ਵੇਖ ਰਹੇ ਸੀ ਕਿ ਫਾਰਮ ਭਰਨ ਪਿੱਛੇ ਰੌਲਾ ਪੈਂਦਾ ਰਿਹਾ, ਫੇਰ ਕਿਤੇ ਮਾਹੌਲ ਇਹ ਵੀ ਦੇਖ ਰਹੇ ਹਾਂ ਕਿ ਭਾਈ ਲੋਕ ਡਰੇ ਹੋਏ ਨੇ, ਫਾਰਮ ਭਰ ਹੀ ਨਹੀਂ ਰਹੇ। ਇਹਦਾ ਕੀ ਕਾਰਨ ਹੈ? ਤੇ ਇੱਕ ਹੋਰ ਬੜੀ ਮੰਦਭਾਗੀ ਖਬਰ ਵੀ ਆ ਰਹੀ ਹੈ ਕਿ ਕਿਸੇ ਸਰਬਸੰਮਤੀ ਨਾਲ ਚੁਣੇ ਹੋਏ ਸਰਪੰਚ ਤੇ ਗੋਲੀਆਂ ਚਲਾਈਆਂ ਗਈਆਂ ਨੇ।
ਡੈਥ ਹੋ ਗਈ।
ਹਾਂਜੀ, ਕੀ ਪੂਰਾ ਮਾਹੌਲ ਬਣ ਗਿਆ ਜੀ ਇਸ ਵਾਰ ਜੀ? ਸਰਪੰਚੀ ਮੈਨੂੰ ਲੱਗਦਾ ਪਹਿਲਾਂ ਨਾਲੋਂ ਵੀ ਜ਼ਿਆਦਾ ਖਿਲਰ ਗਈ ਹੈ।
ਵੇਖੋ, ਗੱਲ ਇਹ ਆ ਕਿ ਆਪਾਂ ਇੱਕ ਮੋਟਾ ਜਿਹਾ ਅੰਦਾਜ਼ਾ ਲਾਇਆ ਸੀ, ਹਾਲਾਂਕਿ ਇਦਾਂ ਦਾ ਅੰਦਾਜ਼ਾ ਕਦੇ ਵੀ ਸੱਚ ਨਹੀਂ ਹੋਣਾ ਚਾਹੀਦਾ।
ਜੀ।
ਮੇਰਾ ਮੰਨਣਾ ਕਿ ਵਕਤ ਸਾਨੂੰ ਝੂਠ ਕਰ ਦੇਵੇ, ਝੂਠਾ ਕਰ ਦੇਵੇ।
ਬਿਲਕੁਲ, ਜਿਹੜੀਆਂ
ਮੈਂ ਤੇ ਦੁਆ ਵੀ ਕਰਦਾ। ਤਾਂ ਮੈਂ ਤੁਹਾਨੂੰ ਇੱਕ ਮੋਟਾ ਮੋਟੀ ਅੰਦਾਜ਼ਾ ਲਾ ਕੇ ਦੱਸਿਆ ਸੀਗਾ ਕਿ ਮੇਰਾ ਦਿਲ ਇਹ ਕਹਿੰਦਾ ਹੈ ਕਿ ਅੱਧੀ ਦਰਜਨ ਦੇ ਕਰੀਬ ਕਤਲ ਹੋ ਜਾਣਗੇ ਪੰਜਾਬ 'ਚ।
ਜੀ, ਤੁਸੀਂ ਉਸ ਦਿਨ ਗੱਲ ਕਰੀ ਸੀ, ਪਰ ਆਪਾਂ ਉਹ ਚੀਜ਼ਾਂ ਨਹੀਂ ਦੇਖਣੀਆਂ ਚਾਹੁੰਦੇ, ਪਰ ਦੇਖਣੀਆਂ ਪੈ ਰਹੀਆਂ ਨੇ।
ਇੱਕ ਪਹਿਲਾਂ ਖਬਰ ਆਈ ਕਿ ਖਹਿਰਾ ਖੁਰਦ ਦੇ ਵਿੱਚ ਬੰਦਾ ਮਰਿਆ।
ਜੀ।
ਹਾਲਾਂਕਿ ਪੁਲਿਸ ਨੇ ਮੁੜ ਕੇ ਉਹ ਕਹਾਣੀ ਜਿਹੜੀ ਹੈ ਉਹ ਦੱਸੀ ਕਿ ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ ਸੀ, ਵਜ੍ਹਾ ਰੰਜਿਸ਼ ਕੋਈ ਵਿਆਹ ਸ਼ਾਦੀ ਸੀ, ਉੱਥੇ ਕੁੱਟ ਮਾਰਦੀ ਸੀਗੀ, ਸਿਆਸੀ ਕਤਲ ਨਹੀਂ ਹੈ।
ਜੀ।
ਪਰ ਮਾਝੇ ਦੇ ਵਿੱਚ ਦੋ ਸਿਆਸੀ ਕਤਲ ਹੋਏ ਨੇ ਕੁਝ ਘੰਟਿਆਂ ਦੇ ਵਕਫੇ ਦੇ ਦੌਰਾਨ।
ਜੀ।
ਇੱਕ ਤੇ ਸ਼ਾਇਦ ਕਮਾਸਕਾ ਪਿੰਡ ਆ ਅੰਮ੍ਰਿਤਸਰ ਜ਼ਿਲ੍ਹੇ 'ਚ, ਇੱਕ ਕੱਲ ਉੱਥੇ ਜਨਾਨੀ ਮਾਰ ਦਿੱਤੀ ਗਈ ਜਿਹਨੇ ਕਾਗਜ਼ ਭਰੇ ਸੀਗੇ।
ਜੀ। ਹੂੰ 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 ਜੀ।
ਉਹ ਤੋਂ ਕੁਝ ਘੰਟਿਆਂ ਬਾਅਦ ਆ ਹੁਣ ਖਬਰ ਆਈ ਆ, ਜਦੋਂ ਆਪਾਂ ਤਿਆਰੀ ਪਏ ਕਰਦੇ ਸਾਂ ਆਉਣ ਦੀ, ਚੰਦ ਮਿੰਟ ਪਹਿਲਾਂ ਕਹਿੰਦੇ ਆ ਕਿ ਕੋਈ ਸਰਬਸੰਮਤੀ ਦੇ ਨਾਲ ਚੁਣਿਆ ਗਿਆ।
ਜੀ ਬਿਲਕੁਲ, ਨੌਜਵਾਨ ਮੁੰਡਾ ਸੀ।
ਹਾਲੇ ਉਹਨੇ ਸਰਟੀਫਿਕੇਟ ਨਹੀਂ ਲਿਆ ਤੇ ਉਹਦੇ ਤੇ ਠੱਕਰਪੁਰ ਦੇ ਲਾਗੇ ਅਣਪਛਾਤਿਆਂ ਨੇ ਗੋਲੀਆਂ ਚਲਾਈਆਂ।
ਗੋਲੀ ਚਲਾਤੀ ਜੀ।
ਜਦੋਂ ਉਹਨੂੰ ਹਸਪਤਾਲ ਲਿਆਂਦਾ ਗਿਆ, ਜਦੋਂ ਹਸਪਤਾਲ ਲੈ ਕੇ ਆਏ ਤੇ ਉਹਨੂੰ ਡੈਡ ਡਿਕਲੇਅਰ ਕਰ ਦਿੱਤਾ।
ਓਹੋ,
ਹੁਣ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਅਸੀਂ ਕਿਸ ਦਿਸ਼ਾ ਵੱਲ ਵਧ ਰਹੇ ਹਾਂ।
ਬਿਲਕੁਲ ਜੀ।
ਸਾਡਾ ਇਲੈਕਸ਼ਨ, ਖਾਸ ਤੌਰ ਤੇ ਪੰਚਾਇਤੀ ਇਲੈਕਸ਼ਨ, ਬਿਲਕੁਲ ਬੰਗਾਲ ਵਾਲਾ ਇਲੈਕਸ਼ਨ ਹੋ ਗਿਆ। ਬੰਗਾਲ ਦੇ ਵਿੱਚ ਇਦਾਂ ਬੰਦੇ ਮਰਦੇ ਨੇ ਸਰ, ਬਹੁਤ ਖੂਨ ਖਰਾਬਾ ਹੁੰਦਾ ਬੰਗਾਲ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ 'ਚ।
ਬਿਲਕੁਲ, ਬਹੁਤ ਜ਼ਿਆਦਾ ਖੂਨੀ ਖਰਾਬਾ ਹੋਣ ਲੱਗ। ਜੀ।
ਲੋਕ ਪੇਟੀਆਂ ਲੈ ਕੇ ਵੋਟਾਂ ਵਾਲੀਆਂ ਛੱਪੜਾਂ 'ਚ ਵੜ ਜਾਂਦੇ ਆ, ਭੱਜ ਜਾਂਦੇ ਆ, ਬੁਰਾ ਹਾਲ ਆ। ਅਸੀਂ ਹੁਣ ਉਸ ਦਿਸ਼ਾ ਵੱਲ ਵਧ ਰਹੇ ਹਾਂ ਸੁਖਮ ਸਾਹਿਬ।
ਜੀ।
ਇਹ ਜਿਹੜੇ ਲੋਕ ਕਹਿੰਦੇ ਆ ਕਿ ਭਾਈਚਾਰਕ ਸਾਂਝ ਮਜ਼ਬੂਤ ਕਰੋ, ਇਹ ਕਰੋ, ਉਹ ਕਰੋ, ਇਹ ਸਭ ਗੱਲਾਂ ਹੀ ਆ, ਕਿਉਂਕਿ ਸਿਆਸੀ ਦਖਲ ਇੰਨਾ ਜ਼ਿਆਦਾ ਹੈ ਇਹਨਾਂ ਵੋਟਾਂ 'ਚ ਕਿ ਤੁਸੀਂ ਦੇਖੋ, ਆ ਹੁਣੇ ਹੀ ਮੈਨੂੰ ਇੱਕ ਪੱਤਰਕਾਰ ਨੇ ਮੈਸੇਜ ਕੀਤਾ, ਮੈਸੇਜ ਬੜਾ ਕਮਾਲ ਦਾ ਹੈ।
ਜੀ।
ਇਹ ਮੁਕਤਸਰ ਦੇ ਲਾਗੇ ਪਿੰਡ ਆ ਖੱਪਿਆਂ ਵਾਲੀ, ਉਹਨਾਂ ਨੇ ਨਾਲ ਕਾਗਜ਼ ਵੀ ਭੇਜੇ ਆ।
ਹੂੰ ਹੂੰ
ਉਹ ਕਹਿੰਦੇ ਆ ਕਿ ਮਤਲਬ ਕਿ ਜਿਹੜੀ ਸੱਤਾਧਾਰੀ ਧਿਰ ਆ,
ਜੀ,
ਉਹਨਾਂ ਦਾ ਦੋਸ਼ ਹੈ ਜਿਹੜਾ ਕਥਿਤ ਤੌਰ ਤੇ ਕਿ ਆਪਣਾ ਸਰਪੰਚ ਬਣਵਾ ਲਿਆ, ਕਾਗਜ਼ ਰੱਦ ਕਰਵਾ ਦਿੱਤੇ।
ਹੂੰ
ਆਰਓ ਕਹਿੰਦਾ ਕਿ ਲਿਸਟਾਂ ਦੀ ਚੈਕਿੰਗ ਸਹੀ ਹੋਈ ਆ, ਪਰ ਉੱਥੇ ਗਲਤੀਆਂ ਦੇ ਢੇਰ ਲੱਗੇ ਪਏ ਨੇ।
ਜੀ, ਹੂੰ
ਇੱਥੋਂ ਤੱਕ ਕਿ ਕੈਂਡੀਡੇਟ ਹੋਰਨਾਂ ਨੂੰ ਤਸਦੀਕ ਕਰ ਰਿਹਾ।
ਜੀ।
ਤੇ ਇੱਕ ਮਾਮਲਾ ਇਹ ਵੀ ਆ ਕਿ ਅਨੁਸੂਚਿਤ ਜਾਤੀ ਦੇ ਸਰਟੀਫਿਕੇਟ ਵੀ ਨਹੀਂ ਲੱਗੇ ਨਾਲ।
ਓਹੋ,
ਤੁਸੀਂ ਵੇਖੋ,
ਇਹਨਾਂ ਦੀ ਸ਼ਿਕਾਇਤਾਂ ਕਾਫੀ ਥਾਂ ਤੇ ਆ ਰਹੀਆਂ ਨੇ।
ਹਾਂ ਜੀ ਹਾਂ ਜੀ, ਉਹਨਾਂ ਨੇ ਆਪਾਂ ਨੂੰ ਭੇਜਿਆ ਤੇ ਉਚੇਚਾ ਪ੍ਰੋਗਰਾਮ 'ਚ ਮੈਸੇਜ ਆ ਗਿਆ ਕਿ ਸਾਡੀ ਖਬਰ ਜ਼ਰੂਰ ਕਰ ਦੇਣਾ।
ਜੀ।
ਜਿੱਥੋਂ ਦਾ ਮੁੰਡਾ ਜਗਮੀਤ ਸਿੰਘ ਖੱਪਿਆਂ ਵਾਲੀ, ਉਹਨੇ ਹੀ ਭੇਜੀ ਆਪਾਂ ਨੂੰ।
ਜੀ ਜੀ ਜੀ
ਤੇ ਗੱਲ ਇਹ ਆ ਕਿ ਹੁਣ ਤੁਸੀਂ ਵੇਖੋ ਭਾਈਚਾਰਕ ਸਾਂਝ ਕਿਉਂ ਨਹੀਂ ਪੂਰੀ ਬਣਦੀ।
ਜੀ।
ਰਾਜਪੁਰੇ ਕੱਲ 1.5 ਕਿ 2 ਘੰਟੇ ਜਾਮ ਲੱਗਾ ਰਿਹਾ।
ਹੂੰ
ਉੱਥੋਂ ਦੇ ਜਿਹੜੇ ਕਹਿ ਲਓ ਕਿ ਕਾਗਜ਼ ਭਰਨ ਵਾਲੇ, ਜਿਨ੍ਹਾਂ ਦੇ ਕਾਗਜ਼ ਰੱਦ ਹੋਏ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਵਿਧਾਇਕ ਸਾਹਿਬਾਂ ਹੈ ਉੱਥੋਂ ਦੀ ਵਿਧਾਇਕਾ ਬੀਬੀ, ਉਹਨੇ ਕਾਗਜ਼ ਰੱਦ ਕਰਵਾ ਦਿੱਤੇ।
ਜੀ, ਹੂੰ
ਉਹ ਹੁਣ ਬੀਬੀ ਤੇ ਮੁੱਕਰ ਰਹੀ ਹੈ ਇਹਨਾਂ ਚੀਜ਼ਾਂ ਤੋਂ, ਨਾ ਕਰ ਰਹੀ ਹੈ।
ਜੀ ਜੀ
ਫਿਰ ਤੁਸੀਂ ਦੇਖੋ ਜਲਾਲਾਬਾਦ ਗੋਲੀ ਚੱਲ ਗਈ, ਨੋਨੀ ਤੇ ਬੌਬੀ, ਇਹਨਾਂ ਦੋਨਾਂ ਮਾਨਾਂ ਤੇ, ਮਾਨ ਬ੍ਰਦਰਸ ਤੇ ਮੁਕੱਦਮਾ ਵੀ ਪਿਆ।
ਹੂੰ ਜੀ ਜੀ ਜੀ
ਅਬੋਹਰ ਦੇ ਵਿੱਚ ਕੱਲ ਐਸਡੀਐਮ ਦੀ ਰਿਹਾਇਸ਼ ਦਾ ਘਿਰਾਓ ਹੋਇਆ।
ਹੂੰ
ਫਿਰ ਤੁਸੀਂ ਚਲਦੇ ਤੁਰੇ ਚੱਲੋ, ਚਲਦੇ ਤੁਰੇ ਚੱਲੋ, ਆਪਾਂ ਅੱਗੇ ਵੀ ਜੀਰਾ, ਮੋਗਾ, ਧਰਮਕੋਟ, ਕੋਟ ਈਸੇ ਖਾਂ, ਗੁਰਦਾਸਪੁਰ 'ਚ ਵੀ ਕੱਲ ਧਰਨੇ ਲੱਗੇ।
ਗੁਰਦਾਸਪੁਰ ਸਾਈਡ, ਹਾਂ ਬਿਲਕੁਲ ਜੀ।
ਕਮਾਲ ਦੀ ਗੱਲ ਇਹ ਆ ਸੁਖਮ ਸਾਹਿਬ ਕਿ ਕੱਲ ਦੋ ਬੰਦੇ ਸੰਧਵਾਂ ਸਾਹਿਬ ਦੀ ਰਿਹਾਇਸ਼ ਦੇ ਲਾਗੇ ਜਿਹੜਾ ਟਾਵਰ ਆ ਉਹਦੇ ਤੇ ਚੜ੍ਹ ਗਏ।
ਹੂੰ
ਉਹ ਦੋਵੇਂ ਕਹਿੰਦੇ ਆ ਕਿ ਅਸੀਂ Aam Aadmi Party ਦੇ ਵਰਕਰ ਹਾਂ, ਸਾਡੇ ਵੀ ਕਾਗਜ਼ ਰੱਦ ਹੋ ਗਏ ਨੇ।
ਜੀ, ਹੂੰ
ਇਹ ਕਾਗਜ਼ ਰੱਦ ਕੌਣ ਕਰਵਾ ਰਿਹਾ ਸਰ?
ਬਿਲਕੁਲ, ਇਹ ਸਵਾਲ ਬਣਦਾ ਹੈ ਤੇ ਇੱਕ ਜਿੱਤ ਜਾਂਦਾ, ਦੂਜੀ ਧਿਰ ਦੇ ਕਾਗਜ਼ ਹੀ ਰੱਦ ਹੋ ਜਾਂਦੇ ਆ।
ਕਿਉਂਕਿ ਜਿਹੜੇ ਕਾਗਜ਼ ਭਰੇ ਜਾਂਦੇ ਨੇ ਆਮ ਤੌਰ ਤੇ ਸਭ, ਉਹ ਬਹੁਤ ਕਹਿ ਲਓ ਕਿ ਕਾਨੂੰਨੀ ਤੌਰ ਤੇ ਜਿਹੜੇ ਮਾਹਰ ਹੁੰਦੇ ਆ ਬੰਦੇ, ਉਹਨਾਂ ਤੋਂ ਭਰਵਾਏ ਜਾਂਦੇ ਨੇ, ਸੇਵਾਵਾਂ ਲਈਆਂ ਜਾਂਦੀਆਂ।
ਜੀ ਬਿਲਕੁਲ। ਹੂੰ ਹੂੰ ਹੂੰ
ਕਿਤੇ ਚਲੋ ਹੋਇਆ ਕਿਤੇ 20-50 ਦੇ ਪਿੱਛੇ ਕੋਈ ਇੱਕ ਅੱਧ ਰਿਜੈਕਸ਼ਨ ਹੋ ਜਾਵੇ, ਪਰ ਇੱਥੇ ਥੱਬਿਆਂ ਤੇ ਥੱਬੇ।
ਕੋਈ ਗਲਤੀ ਰਹਿ ਗਈ ਜੀ। ਹੂੰ ਬਿਲਕੁਲ ਜੀ।
ਇਸ ਤਰ੍ਹਾਂ ਹੈ ਕਿ ਕਈ ਥਾਵਾਂ ਤੋਂ ਇਹ ਖਬਰਾਂ ਆ ਰਹੀਆਂ ਨੇ। ਜਿੱਦਾਂ ਸ਼ਾਇਦ ਤਲਵੰਡੀ ਸਾਬੋ 'ਚ ਵੀ ਇੱਕ ਧਰਨਾ ਲੱਗਿਆ, ਉੱਥੇ ਵੀ ਕਥਿਤ ਤੌਰ ਤੇ ਇਹੀ ਦੋਸ਼ ਕਿ ਸੱਤਾਧਾਰੀ ਧਿਰ ਦੇ ਜੋ ਵਿਧਾਇਕਾਂ ਨੇ ਕਿ ਉਹਨਾਂ ਨੇ ਸਾਡੀ ਦੂਜੀ ਧਿਰ ਦੇ ਕਾਗਜ਼ ਹੀ ਨਹੀਂ ਉੱਥੇ, ਹਾਂ, ਉਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੱਤੇ।
ਜੀ ਜੀ। ਹੂੰ ਦਾਖਲ ਨਹੀਂ ਹੋਣ ਦਿੱਤੇ। ਜੀ।
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਚੱਲਦਾ ਹੈ ਸਭ ਤੇ ਬਹੁਤ ਖਤਰਨਾਕ ਹੈ।
ਹੁਣ ਜਿਨ੍ਹਾਂ ਦੇ ਕਾਗਜ਼ ਰੱਦ ਹੋ ਜਾਂਦੇ ਆ, ਗੱਲ ਇਹ ਆ ਕਿ ਇਹ ਕੋਈ ਇਸ ਤਰ੍ਹਾਂ ਦਾ ਤਾਂ ਮਾਮਲਾ ਹੈ ਨਹੀਂ ਕਿ ਅਗਲਾ ਭੁੱਲ ਜਾਵੇ।
ਜੀ,
ਉਹ ਇਹਨੂੰ ਸਮਝਦਾ ਕਿ ਭਾਜੀ ਪਾਤੀ ਹੈ ਸਾਡੇ ਤੇ।
ਬਿਲਕੁਲ, ਫਿਰ ਉਹ ਮੋੜਨ ਦੀਆਂ ਸਕੀਮਾਂ ਸ਼ੁਰੂ ਕਰ ਦਿੰਦੇ।
ਜੀ ਬਿਲਕੁਲ, ਤੇ ਇਸੇ ਕਰਕੇ ਕਹਿ ਲਈਏ ਕਿ ਨਾਮਜ਼ਦਗੀਆਂ ਦੇ ਵਿੱਚ ਜੋ ਇਹ ਚੱਲਿਆ ਇਹ ਸਿਲਸਿਲਾ, ਇਹ ਦੁਸ਼ਮਣੀ ਵਧਾਉਂਦਾ ਹੈ, ਘਟਾਉਂਦਾ ਨਹੀਂ।
ਵਧਾਉਂਦਾ, ਬਿਲਕੁਲ ਬਿਲਕੁਲ।
ਭਾਈਚਾਰਕ ਸਾਂਝ ਇਸ ਤਰ੍ਹਾਂ ਨਹੀਂ ਮਜ਼ਬੂਤ ਹੁੰਦੀ, ਖਤਮ ਕਰ ਰਿਹਾ।
ਜੀ ਜੀ, ਖਤਮ ਹੀ ਕਰ ਰਿਹਾ ਬਿਲਕੁਲ।
ਹੁਣ ਆਪਾਂ ਦੂਜੀ ਗੱਲ ਤੇ ਵੀ ਆ ਜਾਂਦੇ ਹਾਂ, ਤੁਸੀਂ ਕੋਈ ਸ਼ਾਮਲ ਕਰਨਾ ਕਿਸੇ ਨੂੰ ਤਾਂ ਕਰੋ। ਤਾਂ ਦੂਸਰੀ ਜਿਹੜੀ ਹੈ ਕਿ ਕਾਗਜ਼ ਕਿਉਂ ਨਹੀਂ ਭਰੇ ਜਾ ਰਹੇ?
ਜੀ ਜੀ ਜੀ।
ਕਿਉਂਕਿ ਇੱਥੇ ਗੈਂਗਸਟਰਾਂ ਦੀ ਜੋ ਗੈਂਗਿਜ਼ਮ ਹੈ ਉਹਦੀ ਐਂਟਰੀ ਹੁੰਦੀ ਹੈ ਸਰ।
ਹੂੰ ਹੂੰ ਹੂੰ। ਜੀ ਜੀ ਜੀ। ਕੁਝ ਕਮੈਂਟ ਪੜ੍ਹ ਲਈਏ। ਮਿੱਤਰ ਆਪਣੇ ਦੱਸ ਰਹੇ ਸੀ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਕਹਿੰਦੇ ਉਹ ਪੱਟੀ ਕੋਲੇ ਕੋਈ ਤਲਵੰਡੀ ਪਿੰਡ ਹੈ, ਉੱਥੋਂ ਦਾ ਸੀ ਉਹ ਗੱਭਰੂ ਮੁੰਡਾ।
ਤਲਵੰਡੀ ਮੋਹਰ ਸਿੰਘ ਸ਼ਾਇਦ ਐਸਾ ਪਿੰਡ ਹੈ ਜੀ।
ਜੀ ਜੀ ਜੀ। ਇੱਧਰ ਜਸਤਾਰ ਜੀ ਕਹਿ ਰਹੇ ਨੇ ਕਿ ਲਾਲ ਜੀ ਭੁੱਲਰ ਕਹਿ ਰਿਹਾ ਕਿ ਭਾਈ ਸਰਪੰਚ ਐਸਸੀ ਦਾ ਬਣਿਆ ਸੀ, ਉਹ ਆਪ ਦਾ ਵਰਕਰ ਹੈ। ਇਹ ਕਾਫੀ ਥਾਂ ਤੇ ਮਿੰਟੂ ਜੀ ਆ ਰਹੀ ਹੈ ਕਿ ਆਪ ਦੇ ਸਰਪੰਚ ਬਣ ਗਏ ਆ। ਇੱਕ ਪਿੰਡ ਤੋਂ ਇਹ ਖਬਰ ਆ ਰਹੀ ਸੀ ਕਿ ਭਾਈ ਦੋਨੇ ਧਿਰਾਂ ਹੀ ਆਪ ਦੀਆਂ ਨੇ, ਉਹ ਆਪਸ 'ਚ ਲੜੀ ਜਾਂਦੇ ਆ।
ਜੀ।
ਤੇ ਇੱਧਰ ਮਿੱਤਰ ਜੀ ਕਹਿ ਰਹੇ ਨੇ ਕਿ ਮਨਮੋਹਿਤ ਜੀ ਇਹ ਕਹਿ ਰਹੇ ਨੇ ਕਿ ਪੁਰਤਗਾਲ ਤੋਂ ਰੋਜ਼ ਮੈਂ ਤੁਹਾਡਾ ਜਿਹੜਾ ਪ੍ਰੋਗਰਾਮ ਸੁਣਦਾ। ਮਲਕੀਤ ਜੀ ਕਹਿ ਰਹੇ ਨੇ ਕਿ 1997 ਤੋਂ ਬਾਅਦ ਪੰਜਾਬ ਸਟੇਟ ਨੇ ਸਿਰਫ ਇਲੈਕਟ੍ਰੀਸਿਟੀ ਤੇ ਹੀ ਅੱਜ ਤੱਕ ਕਹਿੰਦੇ 1.65 ਲੱਖ ਕਰੋੜ ਫ੍ਰੀ ਤੇ ਵੇਸਟ ਕਰਤਾ। ਆਜ਼ਿਮ ਖਾਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਕੰਟਰੀਬਿਊਸ਼ਨ ਲਈ ਬਹੁਤ ਸ਼ੁਕਰੀਆ ਜੀ। ਮਿੰਟੂ ਜੀ, ਗੱਲ ਆਪਾਂ ਅੱਗੇ ਨੂੰ ਤੋਰੀਏ, ਫਿਰ ਆਪਾਂ ਨਾਲ ਨਾਲ ਜਿਹੜੇ ਕਮੈਂਟ ਹੋਣਗੇ ਉਹ ਆਪਾਂ ਲੈਂਦੇ ਜਾਵਾਂਗੇ। ਇਹ ਕਿਹੜੇ ਪਿੰਡ ਦਾ, ਬਹਿਬਲ ਕਲਾਂ ਦੇ ਵਿੱਚ ਸ਼ਾਇਦ ਕਹਿ ਰਹੇ ਆ ਕਿ ਇਦਾਂ ਦਾ ਮਾਹੌਲ ਬਣਿਆ ਕਿ ਭਾਈ ਸਰਪੰਚੀ ਦੇ ਕਿਸੇ ਨੇ ਕਾਗਜ਼ ਹੀ ਨਹੀਂ ਭਰੇ।
ਦੇਖੋ, ਬਹਿਬਲ ਕਲਾਂ ਦੇ ਵਿੱਚ ਇਹ ਜੋ ਕੁਝ ਹੋਇਆ ਉਹਦੇ ਪਿੱਛੇ ਸਮਝਿਆ ਜਾਂਦਾ ਕਿ ਉੱਥੇ ਜਿਵੇਂ ਹੁਣ ਕੈਟਾਗਰੀਆਂ ਬਣਾਈਆਂ ਨੇ ਪੁਲਿਸ ਵਾਲਿਆਂ ਨੇ ਕਿ ਇਹ ਕੈਟਾਗਰੀ ਦੇ ਗੈਂਗਸਟਰ ਨੇ ਜਾਂ ਬੀ ਦੇ ਆ, ਸੀ ਦੇ ਆ।
ਜੀ।
ਇੱਦਾਂ ਉੱਥੇ ਦਾ ਇੱਕ ਗੈਂਗਸਟਰ ਆ।